ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਬਾਣੀ ਵੀਚਾਰੀਏ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਪਾਵਨ ਬਾਣੀ ਸਿੱਧ ਗੋਸ਼ਟ, ਜਿਹਦੀ ਵਿਚਾਰ ਸੰਗਤਾਂ ਦੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਹੁਣ ਤੱਕ ਸਤਿਗੁਰੂ ਜੀ ਦੀਆਂ ਚਾਰ ਪੌੜੀਆਂ ਜੋ ਸਿੱਧ ਗੋਸ਼ਟ ਬਾਣੀ ਦੀਆਂ ਹਨ, ਉਹ ਸੰਗਤਾਂ ਦੇ ਨਾਲ ਸਾਂਝੀਆਂ ਕੀਤੀਆਂ ਜਾ ਚੁੱਕੀਆਂ ਨੇ। ਚੌਥੀ ਪੌੜੀ ਦੇ ਵਿੱਚ ਚਰਪਟ ਜਿਹੜਾ ਜੋਗੀ ਹੈ, ਸਿੱਧ ਹੈ, ਉਹ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਨੂੰ ਸੰਸਾਰ ਸਮੁੰਦਰ ਤੋਂ ਤਰਨ ਦਾ ਤਰੀਕਾ ਪੁੱਛਦਾ ਹੈ ਕਿ ਸੰਸਾਰ ਜੋ ਭਵ ਸਾਗਰ ਹੈ, ਇਹਨੂੰ ਕਿਵੇਂ ਪਾਰ ਕਰੀਏ, ਕਿਵੇਂ ਤਰੀਏ, ਇਹਦੇ ਚੋਂ ਪਾਰ ਕਿਵੇਂ ਹੋਈਦਾ ਹੈ। ਤਾਂ ਉਹਨੂੰ ਥੋੜ੍ਹੀ ਸੋਝੀ ਸੀ ਕਿ ਸੰਸਾਰ ਸਮੁੰਦਰ ਦੇ ਵਿੱਚ ਬਹੁਤੇ ਲੋਕ ਡੁੱਬ ਜਾਂਦੇ ਨੇ, ਗਰਕ ਹੋ ਜਾਂਦੇ ਨੇ, ਕੋਈ ਵਿਰਲੇ ਉਹਦੇ ਵਿੱਚੋਂ ਤਰਦਾ ਹੈ, ਜਾਂ ਉਹਦੀ ਜ਼ਿੰਦਗੀ ਦਾ ਕੋਈ ਨਾ ਕੋਈ ਤਜਰਬਾ ਜ਼ਰੂਰ ਹੋਵੇਗਾ, ਜਾਂ ਐਸਾ ਹੋਵੇਗਾ ਕਿ ਉਹਨੂੰ ਪਰਮਾਤਮਾ ਦੇ ਨੇੜੇ ਪਹੁੰਚ ਕੇ ਵੀ ਪਰਮਾਤਮਾ ਤੋਂ ਦੂਰ ਹੀ ਰਹਿ ਗਿਆ ਹੋਵੇਗਾ, ਇਹ ਸੰਸਾਰ ਸਮੁੰਦਰ ਦੀਆਂ ਜੋ ਛੱਲਾਂ ਪੈਂਦੀਆਂ ਹਨ ਉਹਨਾਂ ਕਰਕੇ। ਤਾਂ ਫਿਰ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਨੂੰ ਇਹ ਸਵਾਲ ਪੁੱਛਦਾ ਕਿ ਕਿਵੇਂ ਸੰਸਾਰ ਸਮੁੰਦਰ ਨੂੰ ਪਾਰ ਕਰੀਏ। ਸਤਿਗੁਰੂ ਨੇ ਜਵਾਬ ਦਿੱਤਾ ਸੀ, ਸਾਚ ਕਹੋ ਤੁਮ ਪਾਰ ਗ੍ਰਾਮੀ। ਸਾਚ ਕਹੋ ਦਾ ਮਤਲਬ ਕਿ ਰੱਬ ਕਹੋ, ਰੱਬ ਜਪੋ, ਪ੍ਰਮਾਤਮਾ ਦਾ ਨਾਮ ਜਪੋ। ਪਾਰ ਜਾਣ ਦੀ ਚਾਹਨਾ ਰੱਖਣ ਵਾਲੇ, ਪਾਰ ਕਰਨ ਵਾਲੇ ਸਮਰੱਥ ਪ੍ਰਮਾਤਮਾ ਨੂੰ ਚੇਤੇ ਕਰੋ। ਹੁਣ ਇਸ ਪੌੜੀ ਦੇ ਵਿੱਚ ਸਤਿਗੁਰ ਉਹਦੇ ਸਵਾਲ ਦਾ ਜਿਹੜਾ ਜਵਾਬ ਹੈ, ਉਦਾਹਰਣ ਦੇ ਕੇ ਦੇ ਰਹੇ ਨੇ। ਸਤਿਗੁਰ ਉਦਾਹਰਣਾਂ ਦੇ ਕੇ ਸਮਝਾ ਰਹੇ ਨੇ। ਆਓ ਸਭ ਤੋਂ ਪਹਿਲਾਂ ਸਿੱਧ ਗੋਸ਼ਟ ਦੀ ਇਹ ਪਾਵਨ ਬਾਣੀ ਦੀ ਜੋ ਪੰਜਵੀਂ ਪੌੜੀ ਹੈ, ਉਹਦਾ ਪਾਠ ਕਰੀਏ। ਕਿਵੇਂ ਪਾਠ ਪੜ੍ਹਨਾ ਹੈ, ਉਹ ਦੇਖੀਏ। ਜੈਸੇ ਜਲ ਮਹਿ ਕਮਲ ਨਿਰਾਲਮ, ਮੁਰਗਾਈ ਨੈ ਸਾਣੇ, ਸੁਰਤ ਸ਼ਬਦ ਭਵ ਸਾਗਰ ਤਰੀਐ, ਨਾਨਕ ਨਾਮ ਵਖਾਣੇ। ਰਹੈ ਇਕਾਂਤ ਏਕੋ ਮਨ ਵਸਿਆ, ਆਸਾ ਮਾਹਿ ਨਿਰਾਸੋ, ਅਗੰਮ ਅਗੋਚਰ ਦੇਖ ਦਿਖਾਏ, ਨਾਨਕ ਤਾ ਕਾ ਦਾਸੋ। ਇਸ ਤਰ੍ਹਾਂ ਪੌੜੀ ਦਾ ਇਹਦਾ ਪਾਠ ਕਰਨਾ ਹੈ। ਤੇ ਆਓ ਹੁਣ ਥੋੜ੍ਹਾ ਵਿਚਾਰ ਕਰੀਏ। ਸਤਿਗੁਰੂ ਪਾਤਸ਼ਾਹ ਜੋ ਚਰਪਟ ਜੋਗੀ ਹੈ, ਉਹਨੂੰ ਜਵਾਬ ਦਿੰਦਿਆਂ ਇਹ ਗੱਲ ਆਖਦੇ ਨੇ ਕਿ ਸੰਸਾਰ ਸਮੁੰਦਰ ਤੋਂ ਜੇ ਪਾਰ ਹੋਣਾ ਹੈ ਤਾਂ ਇਸ ਸੰਸਾਰ ਸਮੁੰਦਰ ਦੇ ਵਿੱਚ ਆਪਣੇ ਆਪ ਨੂੰ ਅਲੱਗ ਰੱਖਣਾ ਪੈਣਾ। ਇਸ ਸੰਸਾਰ ਸਮੁੰਦਰ ਦੇ ਵਿੱਚ ਜੋ ਲਹਿਰਾਂ ਵਗਦੀਆਂ ਨੇ, ਉਹਦੇ ਕੋਲੋਂ ਬਚਾ ਕੇ ਰੱਖਣਾ ਪੈਣਾ। ਇੱਥੇ ਕਾਲਖ ਹੈ, ਇੱਥੇ ਅੰਜਨ ਹੈ, ਪਰ ਪ੍ਰਮਾਤਮਾ ਨਿਰਅੰਜਨ ਹੈ। ਇਸ ਕਰਕੇ ਪ੍ਰਮਾਤਮਾ ਦਾ ਉਹ ਗੁਣ ਨਿਰਅੰਜਨ, ਕਾਲਖ ਤੋਂ ਦੂਰ ਰਹਿਣਾ, ਪ੍ਰਮਾਤਮਾ ਨੂੰ ਕਾਲਖ ਨਹੀਂ ਲੱਗਦੀ ਦੁਨੀਆ ਦੀ। ਤੋ ਸਤਿਗੁਰੂ ਕਹਿੰਦੇ ਨੇ ਸੰਸਾਰ 'ਚ ਰਹਿੰਦਿਆਂ ਸੰਸਾਰ ਤੋਂ ਨਿਰਲੇਪ ਰਹਿਣਾ। ਤੇ ਫਿਰ ਉਹ ਤਰੀਕਾ ਦਾ ਸਤਿਗੁਰ ਦੱਸਦੇ ਨੇ, ਜੈਸੇ ਜਲ ਮਹਿ, ਜੱਜਾ ਲੱਲਾ ਜਲ, ਪੁਲਿੰਗ ਇੱਕ ਵਚਨ ਹੈ। ਵਿਆਕਰਨ ਜੋ ਨਿਯਮ ਹੈ ਉਹਦੇ ਅਨੁਸਾਰ ਇੱਥੇ ਔਂਕੜ ਆਣੀ ਚਾਹੀਦੀ ਸੀ ਲੱਲੇ ਨੂੰ, ਪਰ ਲੱਲੇ ਨੂੰ ਔਂਕੜ ਨਹੀਂ ਆਈ ਕਿਉਂਕਿ ਨਾਲ ਸੰਬੰਧਕ ਆ ਗਿਆ ਮੰਮਾ ਹਾਹੇ ਸਿਹਾਰੀ ਮਹਿ, ਮਹਿ ਦਾ ਅਰਥ ਵਿੱਚ, ਤੋ ਸੰਬੰਧਕ ਆਣ ਕਰਕੇ ਇੱਥੇ ਔਂਕੜ ਨਹੀਂ ਆਈ। ਕਮਲ ਪੁਲਿੰਗ ਇੱਕ ਵਚਨ ਹੈ, ਔਂਕੜ ਲੱਗੀ ਹੋਈ ਹੈ। ਨਿਰਾਲਮ ਅਲੱਗ ਰਹਿਣਾ, ਵੱਖਰਾ ਰਹਿਣਾ। ਤੋ ਸਤਿਗੁਰ ਕਹਿੰਦੇ ਨੇ, ਕਹਿੰਦੇ ਹੇ ਸਿੱਧ, ਹੇ ਜੋਗੀ, ਹੇ ਚਰਪਟ, ਜਿਵੇਂ ਪਾਣੀ ਦੇ ਵਿੱਚ ਕਮਲ ਦਾ ਫੁੱਲ ਪੈਦਾ ਹੁੰਦਾ ਹੈ, ਕਮਲ ਦਾ ਫੁੱਲ ਪਾਣੀ ਵਿੱਚ ਪੈਦਾ ਹੁੰਦਾ, ਪਰ ਜਿਵੇਂ ਜਿਵੇਂ ਪਾਣੀ ਜੇ ਵੱਧਦਾ ਜਾਵੇ ਤਾਂ ਉਹ ਆਪਣੇ ਆਪ ਨੂੰ ਉੱਚਾ ਚੱਕਦਾ ਰਹਿੰਦਾ। ਕਮਲ ਦਾ ਫੁੱਲ ਆਪਣੀ ਨਾਭੀ ਨੂੰ ਬੜਾ ਲੰਬਾ ਕਰ ਲੈਂਦਾ, ਇਸ ਕਰਕੇ ਉਹ ਪਾਣੀ ਵਿੱਚ ਡੁੱਬਣ ਤੋਂ ਬਚ ਜਾਂਦਾ ਹੈ। ਤੋ ਇਹਦਾ ਮਤਲਬ ਮਸਕੀਨ ਜੀ ਇੱਕ ਗੱਲ ਕਿਹਾ ਕਰਦੇ ਸਨ ਕਿ ਗੁਰਦੁਆਰਿਆਂ ਦੇ ਵਿੱਚ ਜੋ ਗੁੰਮਟ ਬਣੇ ਹੁੰਦੇ, ਮੰਦਰਾਂ ਦੇ ਵਿੱਚ ਜੋ ਗੁੰਮਟ ਬਣੇ ਹੁੰਦੇ, ਉਹ ਕਮਲ ਦੀ ਸ਼ੇਪ ਦੀ ਤਰ੍ਹਾਂ ਹੁੰਦੇ ਹਨ। ਭਾਵ ਇਹ ਮੰਦਰ, ਇਹ ਜਿਹੜਾ ਗੁਰਦੁਆਰਾ ਹੈ, ਇੱਥੇ ਆ ਕੇ ਗੁਰੂ ਦੇ ਨਾਲ ਆਪਣੀ ਸੁਰਤ ਜੋੜ ਕੇ ਜਿਵੇਂ ਇਹ ਗੁੰਮਟ ਕਮਲ ਦੇ ਫੁੱਲ ਦੀ ਤਰ੍ਹਾਂ ਬਣਿਆ ਹੋਇਆ, ਤੂੰ ਵੀ ਆਪਣੇ ਆਪ ਨੂੰ ਸੰਸਾਰ ਤੋਂ ਵੱਖਰਾ ਕਰਕੇ ਕਮਲ ਦੇ ਫੁੱਲ ਦੀ ਤਰ੍ਹਾਂ ਬਣਨਾ ਹੈ। ਉਹ ਇਸ਼ਾਰਾ ਹੈ। ਤੋ ਸਤਿਗੁਰ ਕਹਿੰਦੇ ਨੇ ਜੈਸੇ ਜਲ ਮਹਿ ਕਮਲ ਨਿਰਾਲਮ, ਜਿਵੇਂ ਪਾਣੀ ਦੇ ਵਿੱਚ ਪੈਦਾ ਹੋਇਆ ਕਮਲ ਦਾ ਫੁੱਲ ਪਾਣੀ ਤੋਂ ਵੱਖਰਾ ਰਹਿੰਦਾ ਹੈ, ਭਾਵੇਂ ਉਹ ਚਿੱਕੜ ਦੇ ਵਿੱਚ ਪੈਦਾ ਹੋਇਆ ਹੋਵੇ, ਆਪਣੇ ਆਪ ਨੂੰ ਚਿੱਕੜ ਨਹੀਂ ਲੱਗਣ ਦਿੰਦਾ। ਅਗਲੀ ਉਦਾਹਰਨ ਦਿੰਦੇ ਨੇ ਮੁਰਗਾਈ ਨੈ ਸਾਣੇ, ਨੈ ਦਾ ਅਰਥ ਹੁੰਦਾ ਨਦੀ ਤੇ ਸੈਣੇ, ਸਾਣੇ ਦਾ ਅਰਥ ਹੁੰਦਾ ਜਿਵੇਂ, ਜਿਵੇਂ ਮੁਰਗਾਬੀ ਕਿਤੇ ਨਦੀ ਦੇ ਵਿੱਚ ਛਾਲ ਮਾਰ ਦੇਵੇ, ਬੜੀ ਦੂਰ ਜਾ ਕੇ ਨਿਕਲਦੀ ਹੈ, ਪਰ ਉਹਦੇ ਖੰਭ ਪਰਮਾਤਮਾ ਕੁਦਰਤ ਨੇ ਐਸੇ ਬਣਾਏ ਨੇ, ਜਿਵੇਂ ਉਹ ਆਪਣੇ ਖੰਭ ਬੰਦ ਕਰਦੀ ਹੈ, ਉਹ ਅੰਗਰੇਜ਼ੀ ਵਿੱਚ ਕਹਿ ਲਈਏ ਵਾਟਰਪ੍ਰੂਫ ਹੁੰਦੇ ਨੇ ਇੱਕ ਤਰ੍ਹਾਂ ਦੇ, ਉਹਦੇ ਖੰਭਾਂ ਦੇ ਵਿੱਚ ਪਾਣੀ ਨਹੀਂ ਜਾਂਦਾ, ਉਹ ਪਾਣੀ ਦੇ ਵਿੱਚ ਰਹਿ ਕੇ ਵੀ ਪਾਣੀ ਤੋਂ ਮੁਰਗਾਬੀ ਵੱਖਰੀ ਰਹਿੰਦੀ ਹੈ। ਜਿਵੇਂ ਫੁੱਲ ਚਿੱਕੜ ਤੋਂ ਬਚਿਆ ਰਹਿੰਦਾ, ਜਿਵੇਂ ਪਾਣੀ ਵਿੱਚ ਭਿੱਜਣ ਤੋਂ ਮੁਰਗਾਬੀ ਬਚੀ ਰਹਿੰਦੀ, ਇਵੇਂ ਸੰਸਾਰ ਸਮੁੰਦਰ ਦੇ ਵਿੱਚ ਵਿਕਾਰਾਂ ਤੋਂ ਬਚ ਕੇ ਰਹਿਣਾ ਹੈ। ਸੰਸਾਰ 'ਚ ਰਹਿੰਦਿਆਂ ਹੀ ਸੰਸਾਰ ਦੀ ਜਿਹੜੀ ਕਾਲਖ ਹੈ ਉਹ ਆਪਣੇ ਆਪ ਨੂੰ ਲੱਗਣ ਨਹੀਂ ਦੇਣੀ, ਆਪਣੇ ਆਪ ਨੂੰ ਵੱਖਰਾ ਰੱਖਣਾ ਹੈ। ਅਗਲੀ ਗੱਲ ਕਹਿੰਦੇ ਨੇ ਸੁਰਤ। ਹੁਣ ਸੱਸੇ ਨੂੰ ਔਂਕੜ ਰਾਰਾ ਤੱਤੇ ਸਿਹਾਰੀ ਸੁਰਤ, ਇਹ ਹੈ ਇਸਤਰੀ ਲਿੰਗ ਸ਼ਬਦ, ਅਰਥ ਹੈ ਸੁਰਤੀ।
ਮੇਰੀ ਸੁਰਤੀ, ਜਾਂ ਮੇਰੀ ਸੁਰਤ ਵੀ ਕਹਿ ਸਕਦੇ ਹਾਂ। ਸ਼ਬਦ ਦੇ ਦੱਦੇ ਨੂੰ ਸਿਹਾਰੀ, ਅਰਥ ਹੈ ਸ਼ਬਦ ਵਿੱਚ। ਇਹਦਾ ਮਤਲਬ ਬਣ ਗਿਆ ਸੁਰਤ ਸ਼ਬਦ ਵਿੱਚ ਜੋੜ ਕੇ ਭਵ ਸਾਗਰ ਤਰੀਐ। ਇਹ ਸੰਸਾਰ ਤੋਂ ਪਾਰ ਹੋਣ ਦੇ ਵਾਸਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਗੁਰੂ ਦੇ ਸ਼ਬਦ ਵਿੱਚ ਸੁਰਤ ਜੋੜ ਕੇ ਨਾਲ ਨਾਨਕ ਨਾਮ ਵਖਾਣੇ। ਨਾਲ ਕਿਹਾ ਸਤਿਗੁਰ ਨੇ, ਹੇ ਨਾਨਕ, ਕਿਉਂਕਿ ਨੰਨੇ ਨੂੰ ਕੰਨਾ, ਨੰਨਾ ਕੱਕਾ ਨਾਨਕ, ਕੱਕੇ ਨੂੰ ਔਂਕੜ ਨਹੀਂ ਹੈ, ਨਾ ਹੀ ਸਿਹਾਰੀ ਹੈ, ਨਾ ਹੀ ਹੋੜਾ ਹੈ। ਕਈ ਜਗ੍ਹਾ ਨਾਨਕੋ ਸ਼ਬਦ ਵੀ ਵਰਤਿਆ ਸਤਿਗੁਰ ਨੇ। ਤੇ ਫਿਰ ਇਹ ਸੰਬੋਧਨ ਸ਼ਬਦ ਹੈ, ਕਿਉਂਕਿ ਨਾਲ ਸੰਬੰਧਕ ਵੀ ਕੋਈ ਨਹੀਂ ਹੈ, ਸੰਬੰਧਕ ਵੀ ਕੋਈ ਨਹੀਂ ਹੈ, ਇਸ ਕਰਕੇ ਸੰਬੋਧਨ ਸ਼ਬਦ ਹੈ ਨਾਨਕ ਨਾਮ ਵਖਾਣੇ। ਨਾਮ ਵਖਾਣੇ ਦਾ ਅਰਥ ਹੈ ਨਾਮ ਜਪੇ, ਪਰਮਾਤਮਾ ਦਾ, ਪਰਮੇਸ਼ਰ ਦਾ ਨਾਮ ਜਪਿਆਂ, ਸੁਰਤ ਗੁਰੂ ਦੇ ਸ਼ਬਦ ਵਿੱਚ ਜੋੜ ਕੇ ਸੰਸਾਰ ਸਮੁੰਦਰ ਤੋਂ ਤਰ ਜਾਈਦਾ ਹੈ। ਅਗਲੀ ਗੱਲ ਕਹਿੰਦੇ ਨੇ, ਰਹੈ ਇਕਾਂਤ, ਇਕਾਂਤ ਵਿੱਚ ਰਹਿਣਾ। ਪਹਿਲੇ ਕੀ ਕਰਦੇ ਸੀ ਲੋਕ? ਇਕਾਂਤ ਵਿੱਚ ਰਹਿਣ ਵਾਸਤੇ ਜੰਗਲ ਵਿੱਚ ਚਲੇ ਜਾਂਦੇ ਸੀ, ਕਹਿੰਦੇ ਉੱਥੇ ਇਕਾਂਤ ਹੈ। ਤੇ ਗੁਰੂ ਗੋਬਿੰਦ ਸਿੰਘ ਵੀ ਕਹਿੰਦੇ ਨਾ ਕਿ ਘਰ ਦੇ ਵਿੱਚ ਹੀ ਰਹਿ ਕੇ ਘਰ ਨੂੰ ਹੀ ਜੰਗਲ ਸਮਝ ਲੈ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਰਹੈ ਇਕਾਂਤ ਏਕੋ ਮਨ ਵਸਿਆ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਆਸਾ ਮਾਹੇ ਨਿਰਾਸੋ, ਆਸ ਰੱਖਣੀ ਹੈ, ਨਹੀਂ ਪੂਰੀ ਹੋਈ ਨਿਰਾਸ਼ ਵੀ ਰਹਿਣਾ, ਕੋਈ ਗੱਲ ਨਹੀਂ ਜੇ ਨਹੀਂ ਹੋਈ। ਯਾਨੀ ਆਸ ਦੇ ਵਿੱਚ ਨਿਰਾਸ਼ ਰਹਿ ਕੇ ਇੱਕੋ ਰੱਬ ਨੂੰ ਮਨ ਦੇ ਵਿੱਚ ਵਸਾ ਕੇ ਇਸ ਤਰ੍ਹਾਂ ਆਪਣੇ ਆਪ ਨੂੰ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਸੰਸਾਰ ਤੋਂ ਲਾਂਭੇ ਕਰ ਲੈਣਾ, ਇਕਾਂਤ ਵਿੱਚ ਰਹਿਣਾ, ਪਰਮੇਸ਼ਰ ਨੂੰ ਚੇਤੇ ਕਰਨਾ ਇਸ ਤਰੀਕੇ ਦੇ ਨਾਲ। ਆਸ ਰੱਖਣੀ ਹੈ, ਨਹੀਂ ਪੂਰੀ ਹੋਈ ਕੋਈ ਗੱਲ ਨਹੀਂ, ਨਹੀਂ ਤਾਂ ਬਹੁਤ ਲੋਕ ਆਸ ਰੱਖਦੇ ਨੇ, ਨਾ ਪੂਰੀ ਹੋਵੇ ਬੜਾ ਦੁਖੀ ਹੁੰਦੇ ਨੇ, ਪਰ ਜੇ ਪੂਰੀ ਹੋ ਜਾਵੇ ਬੜੇ ਖੁਸ਼ ਹੁੰਦੇ ਨੇ, ਉਹ ਸੁੱਖ ਦੁੱਖ ਦੇ ਵਿੱਚ ਵੀ ਆਪਣੀ ਜ਼ਿੰਦਗੀ ਬਤੀਤ ਕਰ ਦਿੰਦੇ ਨੇ। ਤਾਂ ਸਤਿਗੁਰ ਕਹਿੰਦੇ ਨੇ ਜੇ ਪੂਰੀ ਹੋਈ ਉਹ ਵੀ ਰੱਬ ਦੀ ਮਰਜ਼ੀ ਹੈ, ਜੇ ਨਹੀਂ ਪੂਰੀ ਹੋਈ ਉਹ ਵੀ ਰੱਬ ਦੀ ਮਰਜ਼ੀ ਹੈ। ਇਸ ਕਰਕੇ ਆਸ ਰੱਖਣੀ ਠੀਕ ਹੈ, ਆਸ ਦੇ ਸਿਰ ਤੇ ਮਨੁੱਖ ਜਿਉਂਦਾ ਹੈ, ਪਰ ਚੇਤੇ ਰੱਖਣਾ ਆਸ ਵਿੱਚ ਨਿਰਾਸ਼ ਵੀ ਰਹਿਣਾ ਹੈ। ਆਸ ਦੇ ਵਿੱਚ ਨਿਰਾਸ਼ ਰਹਿ ਕੇ ਇੱਕ ਰੱਬ ਨੂੰ ਆਪਣੇ ਮਨ ਦੇ ਵਿੱਚ ਵਸਾ ਕੇ ਇਸ ਤਰ੍ਹਾਂ ਇਕਾਂਤ ਵਿੱਚ ਰਹਿਣਾ ਹੈ ਭਾਈ, ਸੰਸਾਰ ਤੋਂ ਅਲੱਗ ਰਹਿਣਾ ਹੈ। ਅੱਗੇ ਸਤਿਗੁਰ ਕਹਿੰਦੇ ਨੇ, ਅਗੰਮ ਅਗੋਚਰ ਦੇਖ ਦਿਖਾਏ ਨਾਨਕ ਤਾ ਕਾ ਦਾਸੋ। ਅਗੰਮ, ਗਮ ਹੁੰਦਾ ਜਿਹਦੇ ਤੱਕ ਨਾ ਜਾਇਆ ਜਾ ਸਕੇ, ਗਮ ਜਾਣਾ, ਅਗੰਮ ਨਾ ਜਾਇਆ ਜਾ ਸਕੇ। ਗੋਚਰ ਪਹੁੰਚ, ਅੱਖਾਂ ਦੀ ਪਹੁੰਚ, ਕੰਨਾਂ ਦੀ ਪਹੁੰਚ, ਰਸਨਾ ਦੀ ਪਹੁੰਚ, ਸਰੀਰ ਦੀ ਪਹੁੰਚ, ਪਰ ਅੱਗੇ ਅ ਅਗੇਤਰ ਲੱਗਣੇ ਕਰਕੇ ਅਪਹੁੰਚ ਬਣ ਗਿਆ ਸ਼ਬਦ, ਜਿਹਦੇ ਤੱਕ ਸਤਿਗੁਰੂ ਕਹਿੰਦੇ ਨੇ ਪਹੁੰਚ ਨਾ ਹੋ ਸਕੇ। ਤੋ ਸਤਿਗੁਰੂ ਕਹਿੰਦੇ ਨੇ ਭਾਈ ਗੱਲ ਚੇਤੇ ਰੱਖਣੀ, ਅਜਿਹੇ ਜੀਵਨ ਵਾਲਾ ਜਿਹੜਾ ਇਕਾਂਤ ਵਿੱਚ ਭਾਵ ਸੰਸਾਰ 'ਚ ਰਹਿੰਦਿਆਂ ਮਨ ਵਿੱਚ ਰੱਬ ਨੂੰ ਵਸਾਵੇ, ਆਸ ਵਿੱਚ ਨਿਰਾਸ਼ ਹੋ ਜਾਵੇ, ਤਾਂ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਅਜਿਹੇ ਜੀਵਨ ਵਾਲਾ ਜਿਹੜਾ ਮਨੁੱਖ ਹੈ ਨਾ, ਤੇ ਉਹ ਅਗੰਮ ਤੇ ਅਗੋਚਰ ਹੈ ਪ੍ਰਭੂ, ਜਿੱਥੇ ਤੱਕ ਸਾਡੀ ਪਹੁੰਚ ਨਹੀਂ ਪ੍ਰਭੂ ਤੱਕ, ਜਿੱਥੇ ਸਾਡਾ ਇੰਦਰੀਆਂ ਵੀ ਨਹੀਂ ਪਹੁੰਚਦੀਆਂ, ਅੱਖ, ਕੰਨ, ਨੱਕ ਵਗੈਰਾ, ਸਾਡੀ ਰਸਨਾ ਜਿਹਦਾ ਗੁਣ ਵੀ ਨਹੀਂ ਗਾ ਸਕਦੀ ਪੂਰਾ, ਉਹ ਅਗੋਚਰ ਪ੍ਰਭੂ, ਅਗੰਮ ਤੇ ਅਗੋਚਰ ਜਿਹੜਾ ਪ੍ਰਭੂ ਹੈ ਨਾ, ਉਹਦਾ ਦਰਸ਼ਨ ਕਰਕੇ ਦੇਖ ਦੇਖ ਕੇ ਦਿਖਾਏ, ਹੋਰਨਾਂ ਨੂੰ ਵੀ ਦਰਸ਼ਨ ਕਰਾਏ। ਜਿਹੜਾ ਮਨੁੱਖ ਇਸ ਤਰ੍ਹਾਂ ਕਰਦਾ, ਨਾਨਕ, ਇੱਥੇ ਕੱਕੇ ਨੂੰ ਘੜਾ ਗਿਆ, ਇਹ ਪੁੱਲਿੰਗ ਇੱਕ ਵਚਨ ਹੈ। ਨਾਨਕ ਤਾ ਕਾ ਦਾਸੋ, ਨਾਨਕ ਉਸ ਦਾ ਦਾਸ ਹੈ। ਤੋ ਸਾਰੇ ਪੌੜੀ ਨੂੰ ਇੱਕ ਵਾਰੀ ਸਮਝੀਏ। ਸਤਿਗੁਰ ਕਹਿੰਦੇ ਨੇ ਜਿਵੇਂ ਪਾਣੀ ਦੇ ਵਿੱਚ ਕਮਲ ਦਾ ਫੁੱਲ ਚਿੱਕੜ ਤੋਂ ਬਚਿਆ ਰਹਿੰਦਾ ਹੈ, ਮੁਰਗਾਬੀ ਭਿੱਜਣ ਤੋਂ ਬਚੀ ਰਹਿੰਦੀ ਹੈ, ਸੁਰਤ ਗੁਰੂ ਦੇ ਸ਼ਬਦ ਦੇ ਵਿੱਚ ਜੋੜ ਕੇ ਪ੍ਰਮਾਤਮਾ ਦਾ ਨਾਮ ਜਪ ਕੇ ਇਸ ਤਰ੍ਹਾਂ ਸੰਸਾਰ ਸਮੁੰਦਰ ਤੋਂ ਪਾਰ ਹੋ ਜਾਈਦਾ। ਮੁਰਗਾਬੀ ਔਰ ਕਮਲ ਦੇ ਫੁੱਲ ਦੀ ਤਰ੍ਹਾਂ ਆਪਣੇ ਆਪ ਨੂੰ ਨਿਰਲੇਪ ਰੱਖ ਕੇ, ਸੰਸਾਰ ਦੀ ਕਾਲਖ ਤੋਂ ਬਚਾ ਕੇ, ਤੇ ਫਿਰ ਇਕਾਂਤ ਵਿੱਚ, ਭਾਵ ਸਤਿਗੁਰ ਕਹਿੰਦੇ ਨੇ ਆਸ ਵਿੱਚ ਨਿਰਾਸ਼ ਰਹਿ ਕੇ ਇੱਕ ਰੱਬ ਨੂੰ ਮਨ ਵਿੱਚ ਵਸਾ ਕੇ, ਇਕਾਂਤ ਭਾਵ ਸੰਸਾਰ ਤੋਂ ਇਕੱਲਾ ਰਹਿਣਾ, ਵੱਖਰਾ ਹੋ ਜਾਣਾ। ਇਸ ਤਰੀਕੇ ਦੇ ਨਾਲ ਜਿਹੜਾ ਨਾਮ ਜਪ ਕੇ ਸੰਸਾਰ ਤੋਂ ਆਪਣੇ ਆਪ ਨੂੰ ਵੱਖਰਾ ਕਰ ਲੈਂਦਾ, ਸਤਿਗੁਰ ਕਹਿੰਦੇ ਨੇ ਫਿਰ ਉਹ ਅਗੰਮ ਤੇ ਅਗੋਚਰ ਪ੍ਰਭੂ ਦਾ ਦਰਸ਼ਨ ਕਰਦਾ ਹੈ ਔਰ ਹੋਰਾਂ ਨੂੰ ਵੀ ਕਰਾਉਂਦਾ ਹੈ। ਨਾਨਕ ਉਸ ਦਾ ਦਾਸ ਹੈ। ਇਸ ਤਰੀਕੇ ਨਾਲ ਸੰਸਾਰ ਸਮੁੰਦਰ ਤੋਂ ਅਲੱਗ ਰਹਿ ਸਕੀਦਾ ਭਾਈ। ਇਸ ਤਰੀਕੇ ਨਾਲ ਇਹ ਸੰਸਾਰ ਨਾ ਤਰੇ ਜਾਣ ਵਾਲੇ ਦੁੱਤਰ ਸੰਸਾਰ ਨੂੰ ਤਰਿਆ ਜਾ ਸਕਦਾ ਹੈ। ਸੋ ਸਤਿਗੁਰੂ ਸਮਝਾਉਂਦੇ ਨੇ ਭਾਈ, ਸੰਸਾਰ 'ਚ ਰਹਿ ਕੇ, ਪਰਿਵਾਰ ਦੇ ਵਿੱਚ ਰਹਿ ਕੇ ਹੀ ਬੰਦਗੀ ਕਰਕੇ ਉਸ ਪ੍ਰਮਾਤਮਾ ਦੇ ਨਾਲ ਜੁੜ ਕੇ ਸੰਸਾਰ ਸਮੁੰਦਰ ਤੋਂ ਪਾਰ ਹੋ ਜਾਈਦਾ ਹੈ। ਇਹ ਸਤਿਗੁਰ ਨੇ ਚਰਪਟ ਜੋਗੀ ਨੂੰ ਜਿਹੜੀ ਹੈ ਸੋਝੀ ਦਿੱਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।